ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੱਚੇ ਟਮਾਟਰ ਨੂੰ ਪਕਾਉਣ ਦਾ ਤਰੀਕਾ ਦੱਸਾਂਗੇ। ਸਰਦੀਆਂ ਦੇ ਵਿੱਚ ਜ਼ਿਆਦਾਤਰ ਟਮਾਟਰ ਹੁੰਦੇ ਆ ਜਿਹੜੇ, ਉਹ ਨਹੀਂ ਪੱਕ ਪਾਉਂਦੇ ਸਹੀ ਤਰੀਕੇ ਨਾਲ, ਜਾਂ ਜਿਵੇਂ ਹੁਣ ਗਰਮੀਆਂ ਦੇ ਵਿੱਚ ਵੀ ਕਾਫੀ ਬਰਸਾਤ ਹੋ ਰਹੀ ਹੈ, ਬਾਰਿਸ਼ ਹੋ ਰਹੀ ਹੈ, ਤਾਂ ਇਹ ਜਿਹੜੇ ਟਮਾਟਰ ਨੇ ਇਹ ਗਲ ਰਹੇ ਨੇ। ਇਹਨਾਂ ਨੂੰ ਇਸ ਤਰ੍ਹਾਂ ਪਕਾਵਾਂਗੇ ਵੀ ਇਹ ਗਲਣਗੇ ਵੀ ਨਹੀਂ, ਤੇ ਇਹ ਬਹੁਤ ਹੀ ਆਸਾਨ ਜਿਹੀ ਟਿਪਸ ਹੈ, ਇਹਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤੁਸੀਂ ਦੇਖ ਸਕਦੇ ਹੋ, ਜਿਵੇਂ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਟਮਾਟਰ ਹੈ ਜਿਹੜੇ ਨੀਚੇ ਲੱਗ ਰਹੇ ਨੇ, ਤੇ ਇਹ ਜਦੋਂ ਬਰਸਾਤ ਪੈਂਦੀ ਹੈ ਤਾਂ ਇਹ ਗਲ ਜਾਂਦੇ ਨੇ ਇਸ ਤਰ੍ਹਾਂ ਦੇ। ਅਸੀਂ ਤੁਹਾਨੂੰ ਕੱਚੇ ਟਮਾਟਰ ਨੂੰ ਪਕਾਉਣ ਦਾ ਬਹੁਤ ਹੀ ਆਸਾਨ ਜਿਹਾ ਤਰੀਕਾ ਦੱਸਾਂਗੇ। ਇੱਥੇ ਆਪਾਂ ਕੱਚੇ ਟਮਾਟਰਾਂ ਨੂੰ ਤੋੜ ਲਵਾਂਗੇ ਇਸ ਤਰ੍ਹਾਂ, ਜਿੰਨੇ ਕੁ ਪਕਾਉਣੇ ਹੋਣਗੇ ਓਨੇ ਕੁ ਟਮਾਟਰ ਤੋੜ ਲਵਾਂਗੇ। ਇਹ ਟਮਾਟਰ ਛੋਟੇ ਵੱਡੇ ਨੇ, ਜਿਵੇਂ ਆਪਾਂ ਨੂੰ ਮਿਲੇ ਆਪਾਂ ਉਸੇ ਤਰ੍ਹਾਂ ਹੀ ਤੋੜ ਲਵਾਂਗੇ ਤੇ ਪਕਾ ਲਵਾਂਗੇ। ਇਸ ਤਰ੍ਹਾਂ ਆਪਾਂ ਟਮਾਟਰ ਤੋੜ ਲਵਾਂਗੇ। ਬਹੁਤ ਹੀ ਆਸਾਨ ਜਿਹਾ ਹੈਕ ਹੈ, ਤੁਸੀਂ ਇਹਨੂੰ ਆਖਿਰ ਤੱਕ ਦੇਖਿਓ, ਬਹੁਤ ਹੀ ਯੂਜ਼ਫੁਲ ਟਿਪਸ ਹੈ। ਰੋਟੀ ਵਾਲਾ ਡੱਬਾ ਜਾਂ ਹੌਟ ਕੇਸ ਲਿਆ ਤੇ ਹੁਣ ਆਪਾਂ ਅਖਬਾਰ ਨੂੰ ਵਿਛਾ ਲਵਾਂਗੇ। ਤੇ ਹੁਣ ਆਪਾਂ ਇਸ ਦੇ ਵਿੱਚ ਅਖਬਾਰ ਵਿਛਾਵਾਂਗੇ। ਜੇ ਆਪਣੇ ਘਰ ਦੇ ਵਿੱਚ ਅਖਬਾਰ ਨਾ ਹੋਵੇ ਤਾਂ ਆਪਾਂ ਕਾਪੀ ਦੇ ਕਾਗਜ਼ ਵੀ ਵਿਛਾ ਸਕਦੇ ਹਾਂ। ਇੱਥੇ ਮੈਂ ਥੋੜ੍ਹੇ ਟਮਾਟਰ ਲਏ ਨੇ, ਆਪਾਂ ਜ਼ਿਆਦਾ ਵੀ ਲੈ ਸਕਦੇ ਹਾਂ। ਆਪਾਂ ਅਖਬਾਰ ਨੂੰ ਦੋ ਤਿੰਨ ਤਹਿਆਂ ਕਰਕੇ ਇਸ ਦੇ ਵਿੱਚ ਰੱਖ ਲਵਾਂਗੇ। ਜੇ ਆਪਣੇ ਘਰ ਦੇ ਵਿੱਚ ਅਖਬਾਰ ਨਾ ਹੋਵੇ ਤਾਂ ਆਪਾਂ ਕਾਪੀ ਦੇ ਕਾਗਜ਼ ਵੀ ਲੈ ਸਕਦੇ ਹਾਂ। ਤੇ ਆਪਾਂ ਅਖਬਾਰ ਨੂੰ ਕਈ ਤਹਿਆਂ ਕਰ ਲੈਣੀਆਂ ਨੇ ਤੇ ਆਪਾਂ ਇਹਦੇ ਵਿੱਚ ਟਮਾਟਰ ਰੱਖਾਂਗੇ। ਜਿੰਨੇ ਆਪਣੇ ਕੋਲ ਟਮਾਟਰ ਨੇ ਆਪਾਂ ਟਮਾਟਰ ਰੱਖ ਦੇਵਾਂਗੇ।
ਤੇ ਹੁਣ ਆਪਾਂ ਇਸ ਦੇ ਉੱਪਰ ਇੱਕ ਵਾਰ ਫਿਰ ਤੋਂ ਅਖਬਾਰ ਰੱਖ ਦੇਵਾਂਗੇ ਇਸ ਤਰੀਕੇ ਨਾਲ ਤੇ ਇਸ ਨੂੰ ਆਪਾਂ ਬੰਦ ਕਰ ਦੇਵਾਂਗੇ। ਆਪਾਂ ਸੁਬਾਹ ਦੇਖਾਂਗੇ ਤਾਂ ਆਪਣੇ ਜਿਹੜੇ ਟਮਾਟਰ ਨੇ ਉਹ ਪੱਕੇ ਹੋਏ ਹੋਣਗੇ। ਆਪਾਂ ਰਾਤ ਨੂੰ ਰੱਖ ਰਹੇ ਹਾਂ, ਬਾਕੀ ਇੱਕ ਦਿਨ ਲੱਗ ਜਾਂਦਾ ਵੀ ਮਤਲਬ 24 ਘੰਟੇ। ਤੇ ਹੁਣ ਆਪਾਂ ਦੇਖਾਂਗੇ ਅਗਲੇ ਦਿਨ ਆਪਣੇ ਟਮਾਟਰ ਪੱਕੇ ਨੇ ਕਿ ਨਹੀਂ। ਤੁਸੀਂ ਦੇਖ ਸਕਦੇ ਹੋ, ਜਿਹੜੇ ਆਪਣੇ ਟਮਾਟਰ ਨੇ ਉਹ ਬਹੁਤ ਹੀ ਚੰਗੀ ਤਰ੍ਹਾਂ ਪੱਕ ਕੇ ਤਿਆਰ ਨੇ ਤੇ ਤੁਸੀਂ ਵੀ ਇਸ ਤਰ੍ਹਾਂ ਪਕਾ ਸਕਦੇ ਹੋ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਤਰ੍ਹਾਂ ਆਪਾਂ ਸਰਦੀਆਂ ਵਿੱਚ ਵੀ ਪਕਾ ਸਕਦੇ ਹਾਂ ਤੇ ਗਰਮੀਆਂ ਦੇ ਵਿੱਚ ਵੀ, ਪਰ ਜ਼ਿਆਦਾ ਦਿਨ ਜੇ ਆਪਾਂ ਇਸ ਦੇ ਵਿੱਚ ਰੱਖਾਂਗੇ ਤਾਂ ਟਮਾਟਰ ਗਲ ਸਕਦੇ ਨੇ, ਇਸ ਲਈ ਤੁਸੀਂ ਵਿੱਚ ਵਿੱਚ ਦੇਖਦੇ ਵੀ ਰਹੋ, ਕਿਉਂਕਿ ਮੈਂ ਰਾਤ ਨੂੰ ਰੱਖੇ ਸੀ ਤੇ ਸਵੇਰ ਇਹ ਪੱਕ ਕੇ ਤਿਆਰ ਨੇ। ਤੇ ਫਿਰ ਜ਼ਿਆਦਾ ਟਾਈਮ ਰੱਖਣ ਨਾਲ ਇਹ ਗਲ ਜਾਣਗੇ, ਕਿਉਂਕਿ ਗਰਮੀਆਂ ਦੇ ਟਾਈਮ ਦੇ ਵਿੱਚ, ਸਰਦੀਆਂ ਦੇ ਵਿੱਚ ਤਾਂ ਇਹਨਾਂ ਨੂੰ ਕੁਛ ਨਹੀਂ ਹੁੰਦਾ। ਆਪਾਂ ਗਰਮੀਆਂ ਦੇ ਵਿੱਚ ਰੱਖਿਆ ਸੀ ਤਾਂ ਇਹ ਬਹੁਤ ਵਧੀਆ ਟਮਾਟਰ ਨੇ, ਇਸੇ ਤਰ੍ਹਾਂ ਦੇ ਹੀ ਪੱਕ ਕੇ ਤਿਆਰ ਨੇ।